ਧਾਰਮਿਕ ਸਥਾਨ ਦੇ ਬਾਹਰ ਖੜੇ ਇੱਕ ਵਿਅਕਤੀ ਨੂੰ ਸਿਗ*ਰਟ ਪੀਣ ਤੋਂ ਰੋਕਣ ਨੂੰ ਲੈ ਕੇ ਹੋਇਆ ਝਗੜਾ।
ਅੱਜ ਇਨਫੋਰਮੇਸ਼ਨ ਆਇਆ ਹੈ ਸਾਡੇ ਥਾਣੇ ਵੀ ਇੱਕ ਉੱਥੇ ਝੁੱਗੀਆਂ ਝੌਂਪੜੀਆਂ ਦੇ ਮੁਰਾਦਪੁਰੇ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹਦਾ ਬਾਈ ਤਰੀਕ ਦਾ ਵਕੂਆ ਵੀ ਬਾਈ ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉਹ ਤੇ ਪੀਰ ਦੀ ਜਗ੍ਹਾ ਲੱਗੇ ਸਿਗਰਟ ਬੀੜੀਆਂ ਪੀਣ ਡੇ ਸੀ ਬਲਦੇਵ ਸਿੰਘ ਤੇ ਗੈਵੀ।
ਝਗੜੇ ਦੌਰਾਨ ਇੱਕ ਵਿਅਕਤੀ ਦੀ ਹੋਈ ਮੌਤ।
ਅਸ ਇਹ ਬੈਠੇ ਸੀ ਪੀਰ ਦੀ ਜਗ੍ਹਾ ਤੇ ਪੀਣ ਦਾ ਸੀ ਪੇਪਰ ਪੂਪਰ ਪੀਣ ਦਾ ਸੀ ਤੇ ਮੇਰੇ ਬੇਟੇ ਨੇ ਡੱਕਿਆ ਵੀ ਨਾ ਪੀਵੋ, ਅੱਧੀ ਰਾਤ ਆਪਣੇ ਘਰੇ ਜਾਵੋ।
ਪੁਲਿਸ ਨੇ ਦੋ ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ। ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਅਗਲੀ ਕਾਰਵਾਈ ਕੀਤੀ ਸ਼ੁਰੂ। TARNTARAN 'ਚ ਵੱਡੀ ਵਾਰਦਾਤ, ਧਾਰਮਿਕ ਸਥਾਨ ਕੋਲ ਸਿਗ*ਰਟ ਪੀਣ ਤੇ ਰੋਕਣ ਤੇ ਲੜਾਈ ਝਗੜੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਸੰਬੰਧੀ ਥਾਣਾ ਸਿਟੀ TARNTARAN ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਨਾਮਜ਼ਦ ਕਰਕੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਸੁਨੀਲ ਪੁੱਤਰ ਰੌਣਕੀ ਰਾਮ ਵਾਸੀ ਝੁੰਗੀਆ ਮੁਰਾਦਪੁਰਾ ਜੋ ਪੀਰ ਦੀ ਦਰਗਾਹ ਨਜ਼ਦੀਕ ਖੜਾ ਸੀ ਤਾਂ ਉਸਦੇ ਕੋਲ ਹੀ ਬਲਦੇਵ ਸਿੰਘ ਪੁੱਤਰ ਦੀਪਕ ਅਤੇ ਗੈਵੀ ਪੁੱਤਰ ਸ਼ੰਭੂ ਵਾਸੀ ਝੁੰਗੀਆਂ ਮੁਰਾਦਪੁਰ ਸਿਗ*ਰਟ ਪੀ ਰਹੇ ਸਨ। ਸੁਨੀਲ ਨੇ ਦੋਵਾਂ ਵਿਅਕਤੀਆਂ ਨੂੰ ਸਿਗ*ਰਟ ਨਾ ਪੀਣ ਦਾ ਕਿਹਾ। ਇਸ ਤੋਂ ਬਾਅਦ ਦੋਵਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ। ਸੁਨੀਲ ਦੇ ਸਿਰ ਤੇ ਇੱਟ ਲੱਗਣ ਕਾਰਨ ਮੌਤ ਹੋ ਗਈ।
ਸਰ, ਜਿਹੜਾ ਇੱਕ ਅ, ਵਿਅਕਤੀ ਦੀ ਡੈਥ ਹੋਈ ਆ, ਉਹਦੇ ਸੰਬੰਧ 'ਚ ਕੀ ਕਾਰਵਾਈ ਕੀਤੀ ਗਈ ਮੁਰਾਦਪੁਰੇ?
ਅੱਜ ਇਨਫੋਰਮੇਸ਼ਨ ਆਇਆ ਹੈ ਸਾਡੇ ਥਾਣੇ ਵੀ ਇੱਕ ਉੱਥੇ ਝੁੱਗੀਆਂ ਝੌਂਪੜੀਆਂ ਦੇ ਮੁਰਾਦਪੁਰੇ ਰਹਿੰਦੇ ਨੇ ਤੇ ਉੱਥੇ ਇਹਨਾਂ ਦਾ ਇਹਦਾ ਬਾਈ ਤਰੀਕ ਦਾ ਵਕੂਆ ਵੀ ਬਾਈ ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਵੀ ਉਹ ਤੇ ਪੀਰ ਦੀ ਜਗ੍ਹਾ ਲੱਗੇ ਸਿਗਰਟ ਬੀੜੀਆਂ ਪੀਣ ਡੇ ਸੀ ਬਲਦੇਵ ਸਿੰਘ ਤੇ ਗੈਵੀ, ਤੇ ਇਹਨੇ ਮਰਨ ਵਾਲੇ ਸ਼ਰੀਰ ਨੇ ਉਹਨਾਂ ਨੂੰ ਕਿਹਾ ਵੀ ਪੀਰ ਦੀ ਜਗ੍ਹਾ ਲੱਗੇ ਨਾ ਬੀੜੀਆਂ ਪਾਓ। ਇਹ ਵਜ੍ਹਾ ਰੰਜਿਸ਼ ਕਰਕੇ ਉਹਨੂੰ ਉਹਨਾਂ ਫੜ ਕੇ ਤੇ ਉਹਦੇ ਸਿਰ 'ਚ ਇੱਟ ਮਾਰੀ, ਜਿਹੜਾ ਉਹਦੇ ਸੱਟ ਲੱਗੀ। ਜ਼ਿਆਦਾ ਸੱਟ ਹੋਣ ਕਰਕੇ ਇਹਨਾਂ ਨੇ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ, ਇਹਨਾਂ ਹਸਪਤਾਲ ਦਾਖਲ ਕਰਾਤਾ ਅੰਮ੍ਰਿਤਸਰ। ਅੱਜ ਸੁਬਾਹ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਆ, ਜਿਹਦੇ ਉਹਦੇ ਕਰਕੇ ਉਹਦੇ ਬਿਆਨ ਲਿਖ ਕੇ ਤੇ ਉਹਨਾਂ ਦੀ ਕਾਰਵਾਈ ਕੀਤੀ ਗਈ ਹੈ ਜੀ।
ਮੁਲਜ਼ਮਾਂ ਦਾ ਕੀ ਨਾਮ ਹੈ ਤੇ ਮਰਨ ਵਾਲੇ ਦਾ ਕੀ ਨਾਮ ਹੈ?
ਅਮ ਮਰਨ ਵਾਲੇ ਦੇ ਨਾਲ ਸੁਨੀਲ ਕੁਮਾਰ, ਇਹ ਵੀ ਉਹਨਾਂ ਝੁੱਗੇ ਝੌਂਪੜੇ ਦਾ ਹੀ ਆ, ਤੇ ਜਿਹੜਾ ਦੋਸ਼ੀ ਜਿਹੜੇ ਬਲਦੇਵ ਸਿੰਘ ਤੇ ਗੈਵੀ, ਇਹ ਵੀ ਉਹਨਾਂ ਦੇ ਨਾਲ ਦੇ ਲਾਗੇ ਘਰ ਰਹਿੰਦੇ ਨੇ, ਝੁੱਗੀਆਂ ਉੱਥੇ ਹੀ ਆ ਮੁਰਾਦਪੁਰ।
ਉਹਨਾਂ ਦੀ ਅੱਗੇ ਕੀ ਕਾਰਵਾਈ, ਅਰੈਸਟ ਕੋਈ ਹੋਇਆ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਜੀ ਤੇ ਜਿਹੜੀ ਆ ਦੋਸ਼ੀਆਂ ਦੀ ਇਹ ਭਾਲ ਜਾਰੀ ਆ, ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਜੀ।
ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਂ ਨਾ।
ਇਹ ਕਿਸ ਤਰ੍ਹਾਂ ਹੋਇਆ ਹਾਦਸਾ ਤੁਹਾਡੇ ਬੇਟੇ ਨਾਲ?
ਅਸ ਇਹ ਬੈਠੇ ਸੀ ਪੀਰ ਦੀ ਜਗ੍ਹਾ ਤੇ, ਪੀਣ ਦਾ ਸੀ ਪੇਪਰ ਪੂਪਰ ਪੀਣ ਦਾ, ਤੇ ਮੇਰੇ ਬੇਟੇ ਨੇ ਡੱਕਿਆ ਵੀ ਨਾ ਪੀਓ, ਅੱਧੀ ਰਾਤ ਆਪਣੇ ਘਰੇ ਜਾਵੋ। ਤੇ ਉਹ ਬਗਾੜੀਆਂ ਉਹ ਮੁੰਡੇ ਨੇ, ਉਹ ਕਹਿੰਦਾ ਤੂੰ ਇੱਥੇ ਦੀ ਜਗ੍ਹਾ ਦਾ ਮਾਲਕ ਆ, ਅਸੀਂ ਤੇ ਇੱਥੇ ਬਹਿਣਾ। ਉਹਨੇ ਤਾਂ ਉਹਨੇ ਉਹਨੇ ਵੀ ਉਹਨੇ ਕਿ ਉਹਨੇ ਮੁੜ ਕੇ ਡੰ ਉਹ ਧੱਕਾ ਮਾਰ ਕੇ ਸੁੱਟਤਾ ਥੱਲੇ। ਉਹਨੇ ਇੱਟ ਚੁੱਕ ਕੇ ਬਾਬੇ ਢੇਰੀ ਦੀ ਚੁੱਕ ਕੇ ਤੇ ਸਿਰ 'ਚ ਮਾਰ ਦਿੱਤੀ। ਮੈਂ ਡੱਕਦੀ ਰਹੀ, ਨਾ ਮਾਰੀ, ਨਾ ਮਾਰੀ, ਉਹਨੇ ਚੁੱਕ ਕੇ ਮਾਰ ਹੀ ਦਿੱਤੀ। ਚਾਰ ਬੱਚੇ ਉਹਦੇ, ਇੱਕ ਗੁੱਡੀ ਆ, ਤਿੰਨ ਕਾਕੇ ਆ ਤੇ ਮੇਰਾ ਬੱਚਾ। ਬਸ ਝਗੜਾ ਹੋ ਗਿਆ ਉੱਥੇ।
ਕਿੱਦਾਂ ਡੈਥ ਹੋਈ?
ਤੇ ਉੱਥੇ ਤੀਹ ਤਰੀਕ ਦੀ ਹੋਈ ਆ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਮਾਰਿਆ, ਉਹਨਾਂ ਦਾ ਨਾਂ ਕੀ ਹੈ?
ਉਹ ਇੱਕ ਬਲਦੇਵ ਆ, ਇੱਕ ਗੈਵੀ ਆ, ਇੱਕ ਸੁਨੀਲ ਉਸ ਮੁੰਡੇ ਦੇ ਨਾਲ, ਇੱਕ ਦੀਪਕ ਆ। ਬਾਕੀ ਭੱਜ ਭੁੱਜ ਗਿਆ, ਬਾਕੀ ਨਹੀਂ ਵੇਖੇ।
ਕੀ ਕੀ ਮੰਗ ਕਰਦੇ ਤੁਸੀਂ?
ਕੰਮ ਦਿਹਾੜੀ ਧੂੜੀ ਜਾਣੀ ਮੰਗ।
ਇਨਸਾਫ ਦੀ ਮੰਗ ਕਰਦੇ ਜੀ, ਇਨਸਾਫ ਦੀ ਮੰਗ।